ਸਤਿ ਸ਼੍ਰੀ ਅਕਾਲ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਵਪਾਰਕ ਸਮਝੌਤੇ ਦੀ ਡੈਡਲਾਈਨ ਹੋਈ ਠੋਸ, ਟਰੰਪ ਤੇ ਕਾਰਨੀ ਦੇ ਵਿਚਾਲੇ ਪਹਿਲੀ ਵਾਰ ਹੋਈ ਫੋਨ ਤੇ ਗੱਲਬਾਤ। ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਮਾਰਕੋ ਰੂਬੀਓ ਦੇ ਨਾਲ ਕੀਤੀ ਮੁਲਾਕਾਤ, ਵਾਸ਼ਿੰਗਟਨ ਦੇ ਵਿੱਚ ਹੋਈ ਲੰਬੀ ਗੱਲਬਾਤ। TOEFL Essentials ਨੂੰ ਨਵੀਂ ਭਾਸ਼ਾ ਮੁਹਾਰਤ ਵਜੋਂ ਦਿੱਤੀ ਗਈ ਮਨਜ਼ੂਰੀ, IRCC ਨੇ ਨਵੇਂ ਮਾਪਦੰਡ ਕੀਤੇ ਸ਼ੁਰੂ। ਪ੍ਰੀਮੀਅਰ ਡੈਨੀਅਲ ਸਮਿਥ ਨੇ ਸੰਤੁਲਨ ਬਹਾਲ ਕਰਨ ਦੇ ਲਈ ਕੀਤੀ ਮੰਗ, ਸਾਲਾਨਾ ਆਬਾਦੀ ਦੇ 1% ਤੇ ਸੰਘੀ ਇਮੀਗ੍ਰੇਸ਼ਨ ਸੀਮਾ ਦੀ ਕੀਤੀ ਅਪੀਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਅਤੇ ਅਮਰੀਕਾ ਦੇ ਵਿਚਾਲੇ ਵਪਾਰਕ ਗੱਲਬਾਤ ਤੇ ਵਪਾਰਕ ਸਮਝੌਤਾ ਜਿਹੜਾ ਹੈ, ਉਸ ਦੀ ਡੈਡਲਾਈਨ ਖਤਮ ਹੋ ਗਈ ਹੈ ਤੇ ਡੈਡਲਾਈਨ ਖਤਮ ਹੋਣ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਵਿਚਾਲੇ ਪਹਿਲੀ ਵਾਰ ਫੋਨ ਦੇ ਉੱਤੇ ਗੱਲਬਾਤ ਹੋਈ ਹੈ। ਮੌਜੂਦਾ ਵਪਾਰਕ ਚੁਣੌਤੀਆਂ ਅਤੇ ਮੌਕਿਆਂ ਦੇ ਉੱਤੇ ਵੀ ਚਰਚਾ ਹੋਈ ਹੈ। ਹਾਲਾਂਕਿ ਅਧਿਕਾਰੀਆਂ ਨੇ ਇਹ ਨਹੀਂ ਦੱਸਿਆ ਕਿ ਕਿੰਨੀ ਵਿਸਥਾਰ ਦੇ ਨਾਲ ਇੱਕ ਦੂਜੇ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ ਗਈ ਹੈ, ਪਰ ਫਿਰ ਵੀ ਥੋੜੀ ਬਹੁਤ ਜਾਣਕਾਰੀ ਤੋਂ ਪਤਾ ਲੱਗਿਆ ਹੈ ਕਿ ਟੈਰਿਫ ਦੇ ਉੱਤੇ ਦੋਹਾਂ ਨੇ ਇੱਕ ਵਾਰ ਫਿਰ ਤੋਂ ਗੱਲਬਾਤ ਕਰਨ ਦੀ ਸ਼ੁਰੂਆਤ ਜ਼ਰੂਰ ਕੀਤੀ।
ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਫੋਨ ਤੇ ਗੱਲਬਾਤ ਕੀਤੀ ਹੈ। ਇਹ ਪਹਿਲੀ ਵਾਰ ਹੋਇਆ ਹੈ ਕਿ ਦੋਵਾਂ ਲੀਡਰਾਂ ਨੇ ਇਸ ਮਹੀਨੇ ਦੀ ਸ਼ੁਰੂਆਤ 'ਚ ਵਪਾਰਕ ਸਮਝੌਤਾ ਨਾ ਹੋਣ ਤੋਂ ਬਾਅਦ ਗੱਲਬਾਤ ਕੀਤੀ ਹੋਵੇ। ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਦਿੱਤੇ ਗਏ ਛੋਟੇ ਜਿਹੇ ਬਿਆਨ ਮੁਤਾਬਕ ਦੋਵਾਂ ਨੇ ਮੌਜੂਦਾ ਵਪਾਰਕ ਚੁਣੌਤੀਆਂ, ਮੌਕਿਆਂ ਤੇ ਸਾਂਝੀਆਂ ਤਰਜੀਹਾਂ ਤੇ ਗੱਲ ਕੀਤੀ। ਸਰਕਾਰੀ ਅਧਿਕਾਰੀਆਂ ਨੇ ਇਸ ਗੱਲਬਾਤ ਨੂੰ ਉਸਾਰੂ ਤੇ ਵਿਆਪਕ ਆਖਿਆ ਹੈ। ਪੀਐਮਓ ਨੇ ਕਿਹਾ ਹੈ ਕਿ ਮਾਰਕ ਕਾਰਨੀ ਨੇ ਕੈਨੇਡਾ ਤੇ ਅਮਰੀਕਾ ਦਰਮਿਆਨ ਨਵਾਂ ਆਰਥਿਕ ਅਤੇ ਸੁਰੱਖਿਆ ਸੰਬੰਧ ਬਣਾਉਣ ਦੀ ਗੱਲ ਚੁੱਕੀ ਹੈ। ਇਸ ਦੇ ਨਾਲ ਹੀ ਦੋਹਾਂ ਨੇ ਇਹ ਵੀ ਗੱਲ ਕੀਤੀ ਕਿ ਕਿਸ ਤਰ੍ਹਾਂ ਰਾਸ਼ਟਰਪਤੀ ਟਰੰਪ ਦੀ ਅਗਵਾਈ ਹੇਠ ਯੂਕਰੇਨ ਤੇ ਯੂਰਪ 'ਚ ਲੰਮੇ ਸਮੇਂ ਲਈ ਅਮਨ ਅਤੇ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾਵੇ, ਜੋ ਕਿ ਯੂਕਰੇਨ ਨੂੰ ਰੂਸ ਤੋਂ ਬਚਾਉਣ ਲਈ ਅਮਰੀਕਾ ਤੇ ਉਸ ਦੇ ਸਾਥੀਆਂ ਵੱਲੋਂ ਕੀਤੀ ਜਾ ਰਹੀ ਕੋਸ਼ਿਸ਼ਾਂ ਵੱਲ ਇਸ਼ਾਰਾ ਕਰਦਾ ਹੈ, ਜੇਕਰ ਯੂਕਰੇਨ ਤੇ ਰੂਸ ਵਿਚਾਲੇ ਕਿਸੇ ਤਰ੍ਹਾਂ ਦਾ ਅਮਨ ਸਮਝੌਤਾ ਹੋ ਜਾਂਦਾ ਹੈ। ਕਾਬਿਲੇ ਗੌਰ ਹੈ ਕਿ ਅਮਰੀਕਾ ਨੇ ਕੈਨੇਡਾ ਦੇ ਉੱਤੇ 35% ਟੈਰਿਫ ਲਗਾਏ ਹੋਏ ਨੇ। ਇਹ ਟੈਰਿਫ ਵੱਖ-ਵੱਖ ਉਤਪਾਦਾਂ ਦੇ ਉੱਤੇ ਲਗਾਏ ਗਏ ਨੇ, ਖਾਸ ਕਰਕੇ ਉਹਨਾਂ ਉਤਪਾਦਾਂ ਤੇ ਜੋ CUSMA ਸਮਝੌਤੇ ਦੇ ਅਧੀਨ ਨਹੀਂ ਆਉਂਦੇ। ਇਸ ਤੋਂ ਇਲਾਵਾ ਸਟੀਲ ਅਤੇ ਐਲੂਮੀਨੀਅਮ ਦੇ ਖੇਤਰ ਨੂੰ ਵੀ ਵੱਡਾ ਨੁਕਸਾਨ ਚੁੱਕਣਾ ਪੈ ਰਿਹਾ ਹੈ। ਬੀਤੇ ਦਿਨ ਹੀ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਵਰਕਰਾਂ ਦੇ ਲਈ ਅਹਿਮ ਐਲਾਨ ਕੀਤਾ ਗਿਆ ਸੀ। ਉਹਨਾਂ ਨੇ ਆਖਿਆ ਸੀ ਕਿ ਇਹਨਾਂ ਟੈਰਿਫਾਂ ਕਰਕੇ ਓਂਟਾਰੀਓ ਦੇ ਵਰਕਰਸ ਉੱਤੇ ਵੱਡਾ ਪ੍ਰਭਾਵ ਪੈ ਰਿਹਾ ਹੈ ਤੇ ਕਈਆਂ ਨੂੰ ਨੌਕਰੀਆਂ ਗਵਾਉਣੀਆਂ ਪੈ ਰਹੀਆਂ ਨੇ, ਜਿਸ ਕਰਕੇ ਸਰਕਾਰ ਓਂਟਾਰੀਓ ਦੇ ਵਿੱਚ ਵੱਖ-ਵੱਖ ਨੌਕਰੀਆਂ ਪੈਦਾ ਕਰਨ ਦੇ ਵਸੀਲੇ ਸ਼ੁਰੂ ਕਰ ਰਹੀ ਹੈ ਤਾਂ ਜੋ ਵਰਕਰਾਂ ਨੂੰ ਇਸ ਟੈਰਿਫ ਯੁੱਧ ਦੇ ਚੱਲਦਿਆਂ ਨੌਕਰੀਆਂ ਨਾ ਗਵਾਉਣੀਆਂ ਪੈਣ। ਦੂਜੇ ਪਾਸੇ ਕੈਨੇਡਾ ਦੀ ਫੈਡਰਲ ਸਰਕਾਰ ਵੀ ਕੋਸ਼ਿਸ਼ਾਂ ਕਰ ਰਹੀ ਹੈ ਕਿ ਟਰੰਪ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਇਹਨਾਂ ਟੈਰਿਫਾਂ ਨੂੰ ਘਟਾਇਆ ਜਾ ਸਕੇ ਜਾਂ ਫਿਰ ਖਤਮ ਕੀਤਾ ਜਾ ਸਕੇ।
ਤੇ ਉਧਰ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਵਾਸ਼ਿੰਗਟਨ ਦੇ ਵਿੱਚ ਆਪਣੇ ਅਮਰੀਕੀ ਹਮਰੁਤਬਾ ਮਾਰਕੋ ਰੂਬੀਓ ਦੇ ਨਾਲ ਮੁਲਾਕਾਤ ਕੀਤੀ ਹੈ। ਦੋਵਾਂ ਹੀ ਮੰਤਰੀਆਂ ਦੀ ਇਹ ਪਹਿਲੀ ਅਧਿਕਾਰਤ ਬੈਠਕ ਸੀ। ਇਸ ਬੈਠਕ ਦੇ ਵਿੱਚ ਅਮਰੀਕਾ ਅਤੇ ਕੈਨੇਡਾ ਦੇ ਨਾਲ ਜੁੜੇ ਹੋਏ ਮਸਲਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਗਈ ਹੈ। ਵਿੱਚ ਹੀ ਫੈਂਟਨਲ ਦੇ ਪ੍ਰਭਾਵ ਬਾਰੇ ਚਰਚਾ ਹੋਈ ਹੈ। ਵਿੱਚ ਹੀ ਜਿਹੜੇ ਅਮਰੀਕਾ ਦੇ ਵੱਲੋਂ ਟੈਰਿਫ ਕੈਨੇਡਾ ਦੇ ਉੱਤੇ ਲਗਾਏ ਗਏ ਨੇ, ਉਹਨਾਂ ਬਾਰੇ ਵੀ ਬੈਠ ਕੇ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ।
ਕੈਨੇਡਾ ਤੇ ਅਮਰੀਕਾ ਦੇ ਦੁਵੱਲੇ ਸੰਬੰਧਾਂ 'ਚ ਚੱਲ ਰਹੇ ਤਣਾਅ ਦਰਮਿਆਨ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਵਾਸ਼ਿੰਗਟਨ ਦੇ ਵਿੱਚ ਅਮਰੀਕੀ ਸੈਕਟਰੀ ਆਫ ਸਟੇਟ ਯਾਨੀ ਕਿ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨਾਲ ਪਹਿਲੀ ਅਧਿਕਾਰਤ ਮੁਲਾਕਾਤ ਕੀਤੀ। ਆਨੰਦ ਤੇ ਰੂਬੀਓ ਨੇ ਅਮਰੀਕੀ ਵਿਦੇਸ਼ ਵਿਭਾਗ ਦੇ ਇੱਕ ਕਮਰੇ 'ਚ ਕੈਨੇਡੀਅਨ ਤੇ ਅਮਰੀਕੀ ਝੰਡਿਆਂ ਦੇ ਸਾਹਮਣੇ ਹੱਥ ਮਿਲਾਇਆ। ਦੋਵਾਂ 'ਚ ਕਿਸੇ ਨੇ ਵੀ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ। ਆਨੰਦ ਤੇ ਰੂਬੀਓ ਪਹਿਲਾਂ ਫੋਨ ਰਾਹੀਂ ਗੱਲ ਕਰ ਚੁੱਕੇ ਨੇ। ਜੂਨ ਦੌਰਾਨ ਕੈਨੇਨੈਸਕਿਸ 'ਚ G7 ਸੰਮੇਲਨ ਤੋਂ ਪਹਿਲਾਂ ਵੀ ਇਹਨਾਂ ਦੀ ਗੱਲਬਾਤ ਹੋਈ ਸੀ। ਉਹਨਾਂ ਨੇ ਅਗਸਤ ਵਿੱਚ ਵੀ ਇੱਕ ਕਾਲ ਕੀਤੀ ਸੀ ਤੇ ਅਮਰੀਕੀ ਵਿਦੇਸ਼ ਵਿਭਾਗ ਨੇ ਆਖਿਆ ਹੈ ਕਿ ਉਹਨਾਂ ਨੇ ਹੇਤੀ ਅਤੇ ਮੱਧ ਪੂਰਬ 'ਚ ਸੁਰੱਖਿਆ ਸਥਿਤੀ ਬਾਰੇ ਚਰਚਾ ਕੀਤੀ। ਕੈਨੇਡਾ ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲਬਲੈਂਕ ਟੈਰਿਫਾਂ ਤੋਂ ਰਾਹਤ ਦੀ ਭਾਲ ਵਿੱਚ ਜੁਲਾਈ 'ਚ ਵਾਸ਼ਿੰਗਟਨ ਗਏ ਸਨ, ਪਰ ਰਾਹਤ ਕੋਈ ਨਾ ਮਿਲੀ। ਸਗੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੈਨੇਡਾ ਤੇ ਟੈਰਿਫ ਵਧਾ ਕੇ 35% ਕਰ ਦਿੱਤੇ। ਇਹ ਟੈਰਿਫ ਉਹਨਾਂ ਚੀਜ਼ਾਂ ਤੇ ਲਾਗੂ ਨਹੀਂ ਹੁੰਦੇ ਜੋ ਕੈਨੇਡਾ ਅਮਰੀਕਾ ਮੈਕਸੀਕੋ ਦਰਮਿਆਨ ਹੋਏ ਮੁਕਤ ਵਪਾਰ ਸਮਝੌਤੇ ਦੇ ਅਨੁਕੂਲ ਹੁੰਦੀਆਂ ਨੇ। ਵਾਈਟ ਹਾਊਸ ਦੀ ਇੱਕ ਤੱਥ ਸ਼ੀਟ 'ਚ ਕਿਹਾ ਗਿਆ ਹੈ ਕਿ ਟੈਰਿਫ ਇਸ ਲਈ ਵਧਾਏ ਗਏ ਨੇ ਕਿਉਂਕਿ ਕੈਨੇਡਾ ਫੈਂਟਨਿਲ ਦੇ ਪ੍ਰਵਾਹ ਨੂੰ ਰੋਕਣ 'ਚ ਸਹਿਯੋਗ ਕਰਨ 'ਚ ਅਸਫਲ ਰਿਹਾ ਹੈ ਤੇ ਕੈਨੇਡਾ ਦੇ ਬਦਲਾ ਲਊ ਟੈਰਿਫਾਂ ਵੱਲ ਵੀ ਇੱਕ ਕਾਰਨ ਵਜੋਂ ਇਸ਼ਾਰਾ ਕੀਤਾ ਗਿਆ ਹੈ। ਅਮਰੀਕੀ ਸਰਕਾਰ ਦੇ ਅੰਕੜਿਆਂ ਮੁਤਾਬਿਕ ਉੱਤਰੀ ਸਰਹੱਦ ਯਾਨੀ ਕੈਨੇਡਾ ਵਾਲੇ ਪਾਸਿਓਂ ਬਹੁਤ ਥੋੜ੍ਹੀ ਮਾਤਰਾ ਵਿੱਚ ਹੀ ਫੈਂਟਨਿਲ ਨਸ਼ਾ ਫੜਿਆ ਜਾਂਦਾ ਹੈ। ਕੈਨੇਡਾ ਉੱਤੇ ਅਮਰੀਕਾ ਵੱਲੋਂ ਸਟੀਲ, ਐਲੂਮੀਨੀਅਮ, ਤਾਂਬਾ ਤੇ ਗੱਡੀਆਂ ਉੱਤੇ ਟੈਰਿਫ ਲਗਾਏ ਗਏ ਨੇ, ਜਿਸ ਕਰਕੇ ਕੈਨੇਡਾ ਨੂੰ ਨੁਕਸਾਨ ਹੋ ਰਿਹਾ ਹੈ। ਜਦੋਂ ਤੋਂ ਇਹ ਟੈਰਿਫ ਵਧੇ ਨੇ, ਵਾਸ਼ਿੰਗਟਨ 'ਚ ਕੈਨੇਡਾ ਦੇ ਮੰਤਰੀਆਂ ਦੀ ਸਰਗਰਮੀ ਕੁਝ ਘੱਟ ਹੋ ਗਈ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਖਿਆ ਹੈ ਕਿ ਉਹ ਸਿਰਫ ਉਹੀ ਸਮਝੌਤਾ ਕਰਨਗੇ ਜੋ ਕੈਨੇਡਾ ਲਈ ਵਧੀਆ ਹੋਵੇ। ਉਹਨਾਂ ਨੇ ਇਸ ਮਹੀਨੇ ਪਹਿਲਾਂ ਵੀ ਆਖਿਆ ਸੀ ਕਿ ਅਸੀਂ ਹੁਣ ਆਪਣੇ ਦੇਸ਼ ਨੂੰ ਮਜ਼ਬੂਤ ਬਣਾਉਣ ਤੇ ਧਿਆਨ ਦੇ ਰਹੇ ਹਾਂ ਅਤੇ ਵਿਦੇਸ਼ਾਂ 'ਚ ਕੈਨੇਡਾ ਦੀਆਂ ਕੰਪਨੀਆਂ ਤੇ ਵਰਕਰਾਂ ਲਈ ਨਵੇਂ ਮੌਕੇ ਲੱਭ ਰਹੇ ਹਾਂ।
ਤੇ ਦੂਜੇ ਪਾਸੇ IRCC ਨੇ ਕੈਨੇਡੀਅਨ ਸਥਾਈ ਨਿਵਾਸ ਪ੍ਰੋਗਰਾਮਾਂ ਦੇ ਲਈ TOEFL Essentials ਨੂੰ ਇੱਕ ਨਵੇਂ ਅੰਗਰੇਜ਼ੀ ਮੁਹਾਰਤ ਟੈਸਟ ਦੇ ਵਜੋਂ ਮਨਜ਼ੂਰੀ ਦੇ ਦਿੱਤੀ ਹੈ। Immigration, Refugees and Citizenship Canada ਨੇ ਇੱਕ ਪ੍ਰਵਾਨਿਤ ਭਾਸ਼ਾ ਮੁਹਾਰਤ ਦੇ ਵਜੋਂ ਅੰਗਰੇਜ਼ੀ ਦੇ ਟੈਸਟ ਨੂੰ ਵਿਦੇਸ਼ੀ ਭਾਸ਼ਾ ਦੇ ਜ਼ਰੂਰੀ ਟੈਸਟ ਦੇ ਵਜੋਂ ਸ਼ਾਮਿਲ ਕਰਨ ਦਾ ਐਲਾਨ ਕੀਤਾ ਹੈ। ਇਹ ਗੇਮ ਬਦਲਣ ਵਾਲਾ ਫੈਸਲਾ ਕੈਨੇਡਾ ਦੇ ਵਿੱਚ ਭਵਿੱਖ ਬਣਾਉਣ ਦੇ ਉਦੇਸ਼ ਦੇ ਨਾਲ ਵਿਦੇਸ਼ੀ ਨਾਗਰਿਕਾਂ ਲਈ ਨਵਾਂ ਪਹੁੰਚਯੋਗ ਤੇ ਕੁਸ਼ਲ ਰਸਤਾ ਖੋਲ੍ਹ ਰਿਹਾ ਹੈ।
TOEFL Essentials test ਇੱਕ ਸੁਚਾਰੂ 1.5 ਘੰਟੇ ਦੀ ਪ੍ਰੀਖਿਆ ਹੁੰਦੀ ਹੈ ਜੋ ਭਾਸ਼ਾ ਟੈਸਟਿੰਗ ਲਈ ਇੱਕ ਆਧੁਨਿਕ ਪਹੁੰਚ ਦੀ ਪੇਸ਼ਕਸ਼ ਕਰਦੀ ਹੈ। ਕੈਨੇਡਾ ਤੇ ਦੁਨੀਆ ਭਰ 'ਚ ਸੁਰੱਖਿਅਤ ਟੈਸਟ ਸੈਂਟਰਾਂ ਤੇ ਪ੍ਰਬੰਧਿਤ ਇਹ ਇਮੀਗ੍ਰੇਸ਼ਨ ਬਿਨੈਕਾਰਾਂ ਲਈ ਇੱਕ ਭਰੋਸੇਯੋਗ ਤੇ ਪਹੁੰਚਯੋਗ ਆਪਸ਼ਨ ਪ੍ਰਦਾਨ ਕਰਦਾ ਹੈ। ਟੈਸਟ ਨੂੰ ਚਾਰ ਮੁੱਖ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ। ਪਹਿਲਾ ਹੈ ਲਿਸਨਿੰਗ।
ਅਸਲ ਦੇ ਜੀਵਨ ਦੇ ਦ੍ਰਿਸ਼ਾਂ ਦੇ ਵਿੱਚ ਬੋਲੀ ਜਾਣ ਵਾਲੀ ਅੰਗਰੇਜ਼ੀ ਨੂੰ ਸਮਝਣ ਦੀ ਯੋਗਤਾ ਦਾ ਮੁਲਾਂਕਣ ਕੀਤਾ ਜਾਂਦਾ ਹੈ। ਗੱਲਬਾਤ ਜਾਂ ਕੰਮ ਵਾਲੀ ਥਾਂ ਬਾਰੇ ਚਰਚਾਵਾਂ ਕੀਤੀਆਂ ਜਾਂਦੀਆਂ ਨੇ। ਫਿਰ ਆਉਂਦਾ ਹੈ ਰੀਡਿੰਗ। ਈਮੇਲਾਂ ਤੋਂ ਲੈ ਕੇ ਜਾਣਕਾਰੀ ਵਾਲੇ ਆਰਟੀਕਲਸ ਤੱਕ ਲਿਖਤੀ ਟੈਸਟ ਦੀ ਸਮਝ ਦਾ ਮੁਲਾਂਕਣ ਕੀਤਾ ਜਾਂਦਾ ਹੈ। ਫਿਰ ਆਉਂਦਾ ਹੈ ਰਾਈਟਿੰਗ। ਲਿਖਤੀ ਰੂਪ ਦੇ ਵਿੱਚ ਵਿਚਾਰਾਂ ਨੂੰ ਸਪਸ਼ਟ ਅਤੇ ਇਕਸਾਰਤਾ ਨਾਲ ਪ੍ਰਗਟ ਕਰਨ ਦੀ ਯੋਗਤਾ ਦੀ ਜਾਂਚ ਕੀਤੀ ਜਾਂਦੀ ਹੈ। ਫਿਰ ਆਉਂਦਾ ਹੈ ਸਪੀਕਿੰਗ। ਵਿਹਾਰਕ ਕਾਰਜ ਆਧਾਰਿਤ ਪ੍ਰੌਂਪਟਾਂ ਦੁਆਰਾ ਮੌਖਿਕ ਸੰਚਾਰ ਹੁਨਰਾਂ ਨੂੰ ਮਾਪਿਆ ਜਾਂਦਾ ਹੈ। ਇਸ ਤੋਂ ਇਲਾਵਾ ਟੈਸਟ ਵਿੱਚ ਇੱਕ ਛੋਟਾ ਬਿਨਾਂ ਸਕੋਰ ਵਾਲਾ ਨਿੱਜੀ ਵੀਡੀਓ ਸਟੇਟਮੈਂਟ ਸ਼ਾਮਿਲ ਹੈ, ਜੋ ਉਮੀਦਵਾਰਾਂ ਨੂੰ ਆਪਣੀ ਪਰਸਨੈਲਿਟੀ ਅਤੇ ਸੰਚਾਰ ਸ਼ੈਲੀ ਦਾ ਪ੍ਰਦਰਸ਼ਨ ਕਰਨ ਦੀ ਆਗਿਆ ਦਿੰਦਾ ਹੈ। ਇਹ ਵਿਲੱਖਣ ਵਿਸ਼ੇਸ਼ਤਾ TOEFL Essentials ਨੂੰ ਵੱਖ ਕਰਦੀ ਹੈ, ਭਾਸ਼ਾ ਯੋਗਤਾ ਦਾ ਵਧੇਰੇ ਸੰਪੂਰਨ ਮੁਲਾਂਕਣ ਪੇਸ਼ ਕਰਦੀ ਹੈ। ਟੈਸਟ ਦਾ ਤੇਜ਼ ਰਫ਼ਤਾਰ, ਦਿਲਚਸਪ ਫਾਰਮੈਟ ਆਧੁਨਿਕ ਜੀਵਨ ਦੀਆਂ ਸੰਚਾਰ ਮੰਗਾਂ ਨੂੰ ਦਰਸਾਉਣ ਲਈ ਤਿਆਰ ਕੀਤਾ ਗਿਆ ਹੈ, ਜਿਸ ਨੂੰ ਕੈਨੇਡੀਅਨ ਸਮਾਜ 'ਚ ਏਕੀਕਰਨ ਦੀ ਤਿਆਰੀ ਕਰ ਰਹੇ ਪ੍ਰਵਾਸੀਆਂ ਲਈ ਆਦਰਸ਼ ਆਪਸ਼ਨ ਬਣਾਉਂਦਾ ਹੈ। ਭਾਵੇਂ ਤੁਸੀਂ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਰਾਹੀਂ ਅਰਜ਼ੀ ਦੇਣ ਵਾਲੀ ਨਰਸ ਹੋ ਜਾਂ ਅਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਵੱਲ ਧਿਆਨ ਦੇਣ ਵਾਲੇ ਕੋਈ ਵਪਾਰੀ ਹੋ, TOEFL Essentials ਤੁਹਾਡੇ ਭਾਸ਼ਾ ਦੇ ਹੁਨਰ ਨੂੰ ਸਾਬਤ ਕਰਨ ਲਈ ਇੱਕ ਵਿਹਾਰਕ ਤਰੀਕਾ ਪ੍ਰਦਾਨ ਕਰਦਾ ਹੈ। TOEFL Essentials test IRCC ਦੇ ਸਥਾਈ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਰਾਹੀਂ ਅਰਜ਼ੀ ਦੇਣ ਵਾਲੇ ਉਮੀਦਵਾਰਾਂ ਲਈ ਉਪਲਬਧ ਹੁੰਦਾ ਹੈ, ਜਿਸ 'ਚ Express Entry Program, Federal Skilled Trade Program, Atlantic Immigration Program, Provincial ਨਾਮਜ਼ਦ ਪ੍ਰੋਗਰਾਮ ਵੀ ਸ਼ਾਮਿਲ ਹੁੰਦੇ ਨੇ। ਇਹ ਨਵਾਂ ਟੈਸਟਿੰਗ ਆਪਸ਼ਨ ਉਹਨਾਂ ਬਿਨੈਕਾਰਾਂ ਲਈ ਖਾਸ ਤੌਰ ਤੇ ਦਿਲਚਸਪ ਹੈ ਜਿਨ੍ਹਾਂ ਨੂੰ ਲਾਗਤ, ਅਵੇਲੇਬਿਲਟੀ ਜਾਂ ਟੈਸਟ ਫਾਰਮੈਟ ਦੇ ਕਾਰਨ IELTS ਜਾਂ ਸੈਲਪਿਪ ਵਰਗੇ ਮੌਜੂਦਾ ਟੈਸਟ ਘੱਟ ਪਹੁੰਚਯੋਗ ਲੱਗ ਸਕਦੇ ਨੇ। TOEFL Essentials ਦੇ ਨਾਲ ETS ਦਾ ਉਦੇਸ਼ ਇੱਕ ਉੱਚ ਗੁਣਵੱਤਾ ਵਾਲਾ ਕਿਫਾਇਤੀ ਆਪਸ਼ਨ ਪ੍ਰਦਾਨ ਕਰਨਾ ਹੈ, ਜੋ ਕੈਨੇਡਾ ਦੇ ਵਿਭਿੰਨ ਹੁਨਰਮੰਦ ਪ੍ਰਤਿਭਾ ਨੂੰ ਅਟਰੈਕਟ ਕਰਨ ਦੇ ਟੀਚੇ ਨਾਲ ਮੇਲ ਖਾਂਦਾ ਹੈ। ਉਮੀਦਵਾਰਾਂ ਨੂੰ ਟੈਸਟ ਪੂਰਾ ਕਰਨ ਤੋਂ ਤੁਰੰਤ ਬਾਅਦ ਸੁਣਨ ਤੇ ਪੜ੍ਹਨ ਵਾਲੇ ਭਾਗਾਂ ਲਈ ਤੁਰੰਤ ਅਨਅਧਿਕਾਰਿਤ ਸਕੋਰ ਪ੍ਰਾਪਤ ਹੋ ਜਾਂਦੇ ਨੇ। ਅਧਿਕਾਰਿਤ ਨਤੀਜੇ 6 ਦਿਨਾਂ ਦੇ ਅੰਦਰ ਆਨਲਾਈਨ ਅਵੇਲੇਬਲ ਹੁੰਦੇ ਨੇ, ਜਿਸ ਨਾਲ ਬਿਨੈਕਾਰ ਆਪਣੀਆਂ ਇਮੀਗ੍ਰੇਸ਼ਨ ਅਰਜ਼ੀਆਂ ਨਾਲ ਜਲਦੀ ਹੀ ਅੱਗੇ ਵਧ ਸਕਦਾ ਹੈ। TOEFL Essentials ਦੁਨੀਆ ਭਰ ਦੇ ਸੁਰੱਖਿਅਤ ਟੈਸਟ ਕੇਂਦਰਾਂ ਤੇ ਪੇਸ਼ ਕੀਤਾ ਜਾਂਦਾ ਹੈ, ਜੋ ਬਿਨੈਕਾਰਾਂ ਲਈ ਉਹਨਾਂ ਦੇ ਸਥਾਨ ਦੀ ਪਰਵਾਹ ਕੀਤੇ ਬਿਨਾਂ ਸੁਵਿਧਾਜਨਕ ਬਣਾਇਆ ਜਾਂਦਾ ਹੈ, ਯਾਨੀ ਕਿ ਤੁਸੀਂ ਈਜ਼ੀ ਲੋਕੇਸ਼ਨਸ ਤੇ ਜਾ ਕੇ ਵੀ ਇਹ ਟੈਸਟ ਦੇ ਸਕਦੇ ਹੋ। ਸਕੋਰ ਰਿਪੋਰਟ ਬਿਨਾਂ ਕਿਸੇ ਵਾਧੂ ਕੀਮਤ ਦੇ ਅਸੀਮਤ ਗਿਣਤੀ ਦੇ ਸੰਸਥਾਵਾਂ ਨੂੰ ਭੇਜੀ ਜਾ ਸਕਦੀ ਹੈ, ਜਿਸ ਨਾਲ ਬਿਨੈਕਾਰਾਂ ਦੇ ਉੱਤੇ ਵਿੱਤੀ ਬੋਝ ਵੀ ਘਟਦਾ ਹੈ। TOEFL Essentials ਭਰੋਸੇਮੰਦ, ਉੱਚ ਗੁਣਵੱਤਾ ਵਾਲਾ ਆਪਸ਼ਨ ਹੈ, ਜੋ ਪ੍ਰਵਾਸੀਆਂ ਨੂੰ ਕੈਨੇਡਾ 'ਚ ਸਫਲ ਹੋਣ 'ਚ ਮਦਦ ਕਰਨ ਲਈ ਤਿਆਰ ਕੀਤਾ ਗਿਆ ਹੈ।
ਤੇ ਉਧਰ ਪ੍ਰੀਮੀਅਰ ਡੈਨੀਅਲ ਸਮਿਥ ਨੇ ਸੰਤੁਲਨ ਬਹਾਲ ਕਰਨ ਲਈ ਸਾਲਾਨਾ ਆਬਾਦੀ ਦੇ 1% ਤੇ ਸੰਘੀ ਇਮੀਗ੍ਰੇਸ਼ਨ ਸੀਮਾ ਦੀ ਅਪੀਲ ਕੀਤੀ ਹੈ। ਯਾਨੀ ਕਿ ਸਿੱਧੇ ਸ਼ਬਦਾਂ ਦੇ ਵਿੱਚ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਹੈ ਕਿ ਜਿੰਨੀ ਅਲਬਰਟਾ ਦੀ ਆਬਾਦੀ ਹੈ, ਉਸ ਦਾ ਕੇਵਲ 1% ਹੀ ਇਮੀਗ੍ਰੇਸ਼ਨ ਅਲਬਰਟਾ 'ਚ ਆਉਣੀ ਚਾਹੀਦੀ ਹੈ।
ਇਹ ਯਕੀਨੀ ਬਣਾਉਣ ਵਾਸਤੇ ਕਿ ਅਲਬਰਟਾ ਸਵਾਗਤਯੋਗ ਰਹੇ ਅਤੇ ਜੀਵਨ ਦੀ ਕੁਆਲਿਟੀ ਨੂੰ ਕਾਇਮ ਰੱਖਿਆ ਜਾਵੇ, ਯਾਨੀ ਕਿ ਲੋਕਾਂ ਨੂੰ ਬੁਨਿਆਦੀ ਲੋੜਾਂ ਵੀ ਮਿਲਦੀਆਂ ਰਹਿਣ। ਅਲਬਰਟਾ ਦੇ ਨੌਕਰੀਆਂ, ਆਰਥਿਕਤਾ, ਵਪਾਰ ਅਤੇ ਇਮੀਗ੍ਰੇਸ਼ਨ ਮੰਤਰੀ ਜੋਸਫ ਸ਼ੋ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਰਿਹਾਇਸ਼, ਸਿਹਤ ਸੰਭਾਲ ਤੇ ਜਨਤਕ ਸੇਵਾਵਾਂ ਤੇ ਭਾਰੀ ਦਬਾਅ ਦਾ ਹਵਾਲਾ ਦਿੰਦਿਆਂ ਹੋਇਆਂ ਇਮੀਗ੍ਰੇਸ਼ਨ ਨੂੰ ਸੀਮਿਤ ਕਰਨ ਲਈ ਸੰਘੀ ਵਚਨਬੱਧਤਾਵਾਂ ਦਾ ਸਨਮਾਨ ਕਰਨ ਵਾਸਤੇ ਵੀ ਆਖਿਆ।
ਇਹ ਪਟੀਸ਼ਨ ਪ੍ਰੀਮੀਅਰ ਡੈਨੀਅਲ ਸਮਿਥ ਦੇ ਹਾਲੀਆ ਬਿਆਨਾਂ ਤੋਂ ਬਾਅਦ ਆਈ ਹੈ, ਜਿਸ 'ਚ ਸੂਬੇ 'ਚ ਬੇਮਿਸਾਲ ਆਬਾਦੀ ਵਾਧੇ ਕਾਰਨ ਪੈਦਾ ਹੋਏ ਤਣਾਅ ਨੂੰ ਉਜਾਗਰ ਕੀਤਾ ਗਿਆ ਹੈ। ਅਲਬਰਟਾ ਦੇ ਅੰਕੜਾ ਅਤੇ ਜਾਣਕਾਰੀ ਦਫ਼ਤਰ ਮੁਤਾਬਿਕ ਅਪ੍ਰੈਲ 2023 ਤੋਂ ਅਪ੍ਰੈਲ 2024 ਤੱਕ ਸੂਬਾਈ ਆਬਾਦੀ 'ਚ 2,04,677 ਦਾ ਵਾਧਾ ਹੋਇਆ ਹੈ, ਜੋ ਕਿ ਕੈਨੇਡਾ 'ਚ ਸਾਲ ਦਰ ਸਾਲ ਸਭ ਤੋਂ ਵੱਧ ਵਿਕਾਸ ਦਰ ਹੈ। ਇਹ 3.20% ਦੀ ਰਾਸ਼ਟਰੀ ਔਸਤ ਨੂੰ ਪਛਾੜਦਾ ਹੈ, ਜੋ ਮੁੱਖ ਤੌਰ ਤੇ ਅੰਤਰਰਾਸ਼ਟਰੀ ਤੇ ਅੰਤਰਸੂਬਾਈ ਪ੍ਰਵਾਸ ਦੁਆਰਾ ਚਲਾਇਆ ਜਾਂਦਾ ਹੈ। ਪਿਛਲੇ 3 ਸਾਲਾਂ 'ਚ ਲਗਭਗ 4,50,000 ਨਵੇਂ ਆਏ ਲੋਕ ਅਲਬਰਟਾ 'ਚ ਆਏ ਅਤੇ ਪ੍ਰਤੀ ਸਾਲ 50,000 ਤੋਂ ਕਿਤੇ ਵੱਧ ਨੇ, ਜੋ ਡੈਨੀਅਲ ਸਮਿਥ ਮੁਤਾਬਿਕ ਟਿਕਾਊ ਹੈ ਅਤੇ ਇਹ ਅਲਬਰਟਾ ਦੀ ਸੂਬਾਈ ਆਬਾਦੀ ਦਾ ਲਗਭਗ 1% ਹਿੱਸਾ ਬਣਦਾ ਹੈ। 16 ਅਗਸਤ ਨੂੰ ਆਪਣੇ ਹਾਲੀਆ ਭਾਸ਼ਣ 'ਚ ਪ੍ਰੀਮੀਅਰ ਡੈਨੀਅਲ ਸਮਿਥ ਨੇ ਇਸ ਤੇਜ਼ ਵਾਧੇ ਦੁਆਰਾ ਪੈਦਾ ਹੋਈਆਂ ਚੁਣੌਤੀਆਂ ਨੂੰ ਉਜਾਗਰ ਕੀਤਾ। ਉਹਨੇ ਕਿਹਾ, ਸਾਡੇ ਕੋਲ ਇੱਕ ਇਮੀਗ੍ਰੇਸ਼ਨ ਪ੍ਰਣਾਲੀ ਸੀ ਜਿਸ ਤੇ ਅਸੀਂ ਸਾਰੇ ਬਹੁਤ ਮਾਣ ਕਰਦੇ ਸੀ, ਕਿਉਂਕਿ ਹਾਲ ਹੀ ਦੇ ਕੁਝ ਸਾਲਾਂ ਤੱਕ ਇੰਨੀ ਵਧੀਆ ਢੰਗ ਨਾਲ ਕੰਮ ਕਰ ਰਹੀ ਸੀ। ਜੇ ਅਸੀਂ ਨਵੇਂ ਆਉਣ ਵਾਲਿਆਂ ਦੀ ਆਮ ਗਿਣਤੀ ਵੱਲ ਵਾਪਸ ਜਾ ਸਕੀਏ, ਪ੍ਰਤੀ ਸਾਲ ਆਬਾਦੀ ਦਾ 1% ਹੈ ਜਾਂ ਲਗਭਗ 50,000 ਲੋਕ ਨੇ, ਤਾਂ ਅਸੀਂ ਸਮਾਜਿਕ ਤਣਾਅ ਘਟਾਵਾਂਗੇ ਤੇ ਇੱਥੇ ਆਉਣ ਵਾਲੇ ਹਰ ਵਿਅਕਤੀ ਨੂੰ ਅਨੁਕੂਲ ਬਣਾ ਸਕਾਂਗੇ। ਸਮਿਥ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਮੁੱਦਾ ਪ੍ਰਵਾਸੀ ਵਿਰੋਧੀ ਭਾਵਨਾ 'ਚ ਨਹੀਂ ਹੈ, ਸਗੋਂ ਸੂਬਾਈ ਸਰੋਤਾਂ ਤੇ ਭਾਰੀ ਆਮਦ 'ਚ ਹੈ। ਸਮਿਥ ਦੁਆਰਾ ਪ੍ਰਸਤਾਵਿਤ 1% ਟੀਚਾ ਇਤਿਹਾਸਕ ਇਮੀਗ੍ਰੇਸ਼ਨ ਪੱਧਰਾਂ ਨਾਲ ਮੇਲ ਖਾਂਦਾ ਹੈ, ਜਿਸ ਨੇ ਅਲਬਰਟਾ ਨੂੰ ਮਜ਼ਬੂਤ ਜਨਤਕ ਸੇਵਾਵਾਂ ਨੂੰ ਬਣਾਏ ਰੱਖਦਿਆਂ ਹੋਇਆਂ ਨਵੇਂ ਆਉਣ ਵਾਲਿਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਏਕੀਕ੍ਰਿਤ ਕਰਨ ਦੀ ਆਗਿਆ ਦਿੱਤੀ। ਹਾਲਾਂਕਿ ਮੌਜੂਦਾ ਆਮਦ ਨੇ ਰਿਹਾਇਸ਼, ਸਿਹਤ ਸੰਭਾਲ, ਸਿੱਖਿਆ ਅਤੇ ਆਵਾਜਾਈ 'ਚ ਰੁਕਾਵਟਾਂ ਪੈਦਾ ਕੀਤੀਆਂ, ਜਿਸ ਨਾਲ ਸੰਘੀ ਦਖਲਅੰਦਾਜ਼ੀ ਦੀ ਤੁਰੰਤ ਮੰਗ ਕੀਤੀ ਗਈ ਹੈ। ਮੌਜੂਦਾ ਆਮਦ ਪ੍ਰਸਤਾਵਿਤ ਸੀਮਾ ਤੋਂ 9 ਗੁਣਾ ਕਿਤੇ ਵੱਧ ਹੈ। ਆਬਾਦੀ ਦੇ ਵਿੱਚ ਵਾਧੇ ਨੇ ਸੂਬਾਈ ਰਿਹਾਇਸ਼ੀ ਬਾਜ਼ਾਰ ਨੂੰ ਕਾਫੀ ਪ੍ਰਭਾਵਿਤ ਕੀਤਾ ਹੈ, ਜਿਸ ਨਾਲ ਕਿਫਾਇਤੀ ਸਮਰੱਥਾ ਬਹੁਤ ਸਾਰੇ ਨਿਵਾਸੀਆਂ ਦੀ ਪਹੁੰਚ ਤੋਂ ਬਾਹਰ ਹੋ ਗਈ ਹੈ। Immigration, Refugees and Citizenship Canada the 2025 the report 'ਚ ਆਖਿਆ ਗਿਆ ਹੈ ਕਿ ਸਾਲ 2006 ਤੋਂ 2021 ਤੱਕ ਕੈਨੇਡਾ ਭਰ ਦੇ ਵਿੱਚ ਘਰਾਂ ਦੀਆਂ ਕੀਮਤਾਂ ਤੇ ਕਿਰਾਏ 'ਚ ਲਗਭਗ 11% ਵਾਧੇ 'ਚ ਇਮੀਗ੍ਰੇਸ਼ਨ ਦਾ ਯੋਗਦਾਨ ਰਿਹਾ ਹੈ। ਅਲਬਰਟਾ ਦੀ ਸਿਹਤ ਸੰਭਾਲ ਪ੍ਰਣਾਲੀ ਤੇਜ਼ੀ ਨਾਲ ਆਬਾਦੀ ਵਾਧੇ ਦਾ ਇੱਕ ਹੋਰ ਨੁਕਸਾਨ ਹੈ। ਅਲਬਰਟਾ ਹੈਲਥ ਸਰਵਿਸਿਜ਼ ਦੇ ਮੁਤਾਬਿਕ ਸੂਬੇ ਨੂੰ ਸਿਹਤ ਸੰਭਾਲ ਪੇਸ਼ੇਵਰਾਂ ਦੀ ਇੱਕ ਗੰਭੀਰ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਵਿੱਚ 2033 ਤੱਕ 4000 ਤੋਂ ਵੱਧ ਲਾਇਸੈਂਸਸ਼ੁਦਾ ਪ੍ਰੈਕਟੀਕਲ ਨਰਸਾਂ, ਰਜਿਸਟਰਡ ਨਰਸਾਂ ਤੇ ਐਮਰਜੈਂਸੀ ਮੈਡੀਕਲ ਕਰਮਚਾਰੀਆਂ ਦੀ ਲੋੜ ਹੋਣ ਦਾ ਅੰਦਾਜ਼ਾ ਹੈ। ਸਾਲ 2023 ਤੋਂ ਬਾਅਦ ਗੈਰ ਐਮਰਜੈਂਸੀ ਸਰਜਰੀਆਂ ਲਈ ਉਡੀਕ ਸਮੇਂ 'ਚ 15% ਦਾ ਵਾਧਾ ਹੋਇਆ ਹੈ। ਰਿਹਾਇਸ਼ ਤੇ ਸਿਹਤ ਸੰਭਾਲ ਤੋਂ ਇਲਾਵਾ ਸੂਬਾਈ ਸਿੱਖਿਆ ਤੇ ਆਵਾਜਾਈ ਪ੍ਰਣਾਲੀਆਂ ਵੀ ਆਬਾਦੀ ਵਾਧੇ ਦੇ ਭਾਰ ਹੇਠ ਦਬ ਰਹੀਆਂ ਨੇ। ਕੈਲਗਰੀ ਤੇ ਐਡਮਿੰਟਨ 'ਚ ਸਕੂਲ ਬੋਰਡ ਭੀੜ ਭੜੱਕੇ ਵਾਲੇ ਕਲਾਸਰੂਮਾਂ ਦੀ ਰਿਪੋਰਟ ਕਰ ਰਹੇ ਨੇ। ਕੁਝ ਸਕੂਲ 120% ਸਮਰੱਥਾ ਦੇ ਨਾਲ ਕੰਮ ਕਰ ਰਹੇ ਨੇ।
ਚੁਣੌਤੀਆਂ ਦੇ ਬਾਵਜੂਦ ਇਮੀਗ੍ਰੇਸ਼ਨ ਅਲਬਰਟਾ ਦੇ ਆਰਥਿਕ ਵਿਕਾਸ ਦਾ ਇੱਕ ਆਧਾਰ ਬਣਿਆ ਹੋਇਆ ਹੈ।
ਤੇ ਜ਼ਿਕਰ ਕਰਾਂਗੇ ਬਰੈਂਪਟਨ ਦੀ ਸ਼ੂਟਿੰਗ ਮਾਮਲੇ ਦਾ। ਬਰੈਂਪਟਨ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਘਰ ਦੇ ਵਿੱਚ ਗੋਲੀਬਾਰੀ ਹੋਈ, ਜਿੱਥੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਦੂਜਾ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਹੁਣ ਇਸੇ ਹੀ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ ਭਾਰਤ ਦੇ ਵਿੱਚ ਸਥਿਤ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਵੱਲੋਂ। ਦਰਅਸਲ ਬਿਸ਼ਨੋਈ ਗੈਂਗ ਨੇ ਫੇਸਬੁੱਕ ਦੇ ਉੱਤੇ ਪੋਸਟ ਪਾ ਕੇ ਮਰਨ ਵਾਲੇ ਵਿਅਕਤੀ ਦਾ ਨਾਮ ਨਸ਼ਰ ਕਰਕੇ ਆਖਿਆ ਹੈ ਕਿ ਸੋਨੂ ਚੱਠਾ ਦੇ ਕਤਲ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਘਟਨਾ ਦੇ ਵਿੱਚ ਕਿਸੇ ਗੈਂਗ ਦੇ ਸ਼ਾਮਲ ਹੋਣ ਦਾ ਅੰਦਾਜ਼ਾ ਲਗਾਉਣਾ ਫਿਲਹਾਲ ਜਲਦਬਾਜ਼ੀ ਹੋਵੇਗੀ, ਇਹ ਕਹਿਣਾ ਹੈ ਪੀਲ ਰੀਜਨ ਪੁਲਿਸ ਦਾ।
ਬਰੈਂਪਟਨ ਦੇ ਇੱਕ ਘਰ ਉੱਤੇ ਹੋਈ ਸ਼ੂਟਿੰਗ ਦੇ ਮਾਮਲੇ 'ਚ ਕਤਲ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਨੇ ਲਈ ਹੈ। ਪੁਲਿਸ ਵੱਲੋਂ ਮ੍ਰਿਤਕ ਦਾ ਨਾਮ ਜਨਤਕ ਨਹੀਂ ਕੀਤਾ ਗਿਆ, ਪਰ ਲਾਰੈਂਸ ਬਿਸ਼ਨੋਈ ਗਰੁੱਪ ਵੱਲੋਂ ਫੇਸਬੁੱਕ ਤੇ ਕੀਤੇ ਦਾਅਵੇ ਮੁਤਾਬਿਕ ਇਸ ਵਾਰਦਾਤ ਦੇ ਵਿੱਚ ਸੋਨੂ ਚੱਠਾ ਨਾਮੀ ਵਿਅਕਤੀ ਨੂੰ ਕਤਲ ਕੀਤਾ ਗਿਆ ਹੈ। ਮਿਲੀ ਜਾਣਕਾਰੀ ਮੁਤਾਬਿਕ ਸੋਨੂ ਚੱਠਾ ਬਰੈਂਪਟਨ ਦਾ ਵਾਸੀ ਸੀ ਅਤੇ ਟਰੱਕਿੰਗ ਤੇ ਫਾਈਨੈਂਸ ਦੇ ਕਾਰੋਬਾਰ ਦੇ ਨਾਲ ਜੁੜਿਆ ਹੋਇਆ ਸੀ। ਇਹ ਘਟਨਾ ਕੈਸਲਮੋਰ ਰੋਡ ਅਤੇ ਹੰਬਰ ਵੈਸਟ ਪਾਰਕਵੇ ਦੇ ਨਜ਼ਦੀਕ ਬਰੈਂਪਟਨ ਡਰਾਈਵ ਤੇ ਸਥਿਤ ਇੱਕ ਘਰ ਦੇ ਵਿੱਚ ਵਾਪਰੀ ਹੈ। ਪੀਲ ਪੁਲਿਸ ਨੂੰ ਰਾਤੀ ਕਰੀਬ 8:40 ਤੇ ਇੱਕ ਘਰ ਦੇ ਵਿੱਚ ਸ਼ੋਰ ਸ਼ਰਾਬੇ ਦੀ ਸ਼ਿਕਾਇਤ ਮਿਲੀ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੂੰ ਗੋਲੀਆਂ ਦੇ ਨਾਲ ਜ਼ਖਮੀ ਦੋ ਵਿਅਕਤੀ ਮਿਲੇ। ਇੱਕ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ, ਦੂਜੇ ਪੀੜਤ ਨੂੰ ਟਰਾਮਾ ਸੈਂਟਰ ਭੇਜਿਆ ਗਿਆ। ਜ਼ਖਮੀ ਵਿਅਕਤੀ ਦੀਆਂ ਸੱਟਾਂ ਜਾਨਲੇਵਾ ਨਹੀਂ ਹਨ। ਆਪਣੀ ਫੇਸਬੁੱਕ ਪੋਸਟ ਦੇ ਵਿੱਚ ਬਿਸ਼ਨੋਈ ਗਰੁੱਪ ਵੱਲੋਂ ਸੋਨੂ ਚੱਠਾ ਦੀ ਮੌਤ ਦੀ ਜ਼ਿੰਮੇਵਾਰੀ ਲੈਂਦਿਆਂ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਨੇ ਇਹ ਕਾਰਵਾਈ ਐਮਪੀ ਧਨੋਆ ਦੀ ਮੌਤ ਦਾ ਬਦਲਾ ਲੈਣ ਲਈ ਕੀਤੀ ਹੈ। ਕਾਬਿਲੇ ਗੌਰ ਹੈ ਕਿ ਧਨੋਆ ਆਟੋ ਮਕੈਨਿਕ ਸੀ, ਉਸ ਦੀ ਜੂਨ ਮਹੀਨੇ ਦੌਰਾਨ ਹੱਤਿਆ ਕੀਤੀ ਗਈ। ਇਸ ਵਾਰਦਾਤ ਦੀ ਜ਼ਿੰਮੇਵਾਰੀ ਗੋਲਡੀ ਬਰਾੜ ਗਰੁੱਪ ਵੱਲੋਂ ਲਈ ਗਈ ਸੀ। ਮਿਲੀ ਜਾਣਕਾਰੀ ਅਨੁਸਾਰ ਧਨੋਆ ਦੇ ਕਤਲ ਦੇ ਮਾਮਲੇ 'ਚ ਇੱਕ ਹੋਰ ਪੋਸਟ ਪਾ ਕੇ ਇਸ ਕਤਲ ਨਾਲ ਸੋਨੂ ਚੱਠਾ ਤੇ ਪ੍ਰਭ ਨੱਤ ਦਾ ਸੰਬੰਧ ਜੋੜਿਆ ਗਿਆ। ਇਸ ਤੋਂ ਬਾਅਦ ਚੱਠਾ ਵੱਲੋਂ ਇਸ ਸੰਬੰਧੀ ਸਪਸ਼ਟੀਕਰਨ ਵੀ ਸਾਂਝਾ ਕੀਤਾ ਗਿਆ ਤੇ ਧਨੋਆ ਕਤਲ ਦੇ ਮਾਮਲੇ 'ਚ ਆਪਣਾ ਕੋਈ ਰੋਲ ਹੋਣ ਤੋਂ ਇਨਕਾਰ ਕੀਤਾ ਗਿਆ। ਮਿਲੀ ਜਾਣਕਾਰੀ ਮੁਤਾਬਿਕ ਧਨੋਆ ਦੇ ਕਤਲ ਦੇ ਮਾਮਲੇ 'ਚ ਇੱਕ ਹੋਰ ਪੋਸਟ ਪਾ ਕੇ ਇਸ ਕਤਲ ਨਾਲ ਸੋਨੂ ਚੱਠਾ ਤੇ ਪ੍ਰਭ ਨੱਤ ਦਾ ਸੰਬੰਧ ਜੋੜਿਆ ਗਿਆ। ਇਸ ਤੋਂ ਬਾਅਦ ਚੱਠਾ ਵੱਲੋਂ ਇਸ ਸੰਬੰਧੀ ਸਪਸ਼ਟੀਕਰਨ ਵੀ ਸਾਂਝਾ ਕੀਤਾ ਗਿਆ ਤੇ ਧਨੋਆ ਕਤਲ ਦੇ ਮਾਮਲੇ 'ਚ ਆਪਣਾ ਕੋਈ ਰੋਲ ਹੋਣ ਤੋਂ ਇਨਕਾਰ ਕੀਤਾ ਗਿਆ। ਪੀਲ ਪੁਲਿਸ ਦਾ ਕਹਿਣਾ ਹੈ ਕਿ ਇਹ ਵਾਰਦਾਤ ਮਿੱਥ ਕੇ ਕੀਤੀ ਗਈ ਸੀ। ਇੱਕ ਈਮੇਲ ਦੇ ਵਿੱਚ ਪੀਲ ਪੁਲਿਸ ਨੇ ਆਖਿਆ ਹੈ ਕਿ ਅਸੀਂ ਪਰਿਵਾਰ ਦੇ ਸਤਿਕਾਰ ਵਜੋਂ ਪੀੜਤ ਦੀ ਪਛਾਣ ਪ੍ਰਦਾਨ ਨਹੀਂ ਕਰ ਰਹੇ। ਇਸ ਵਾਰਦਾਤ 'ਚ ਬਿਸ਼ਨੋਈ ਗਰੁੱਪ ਦੀ ਭੂਮਿਕਾ ਬਾਰੇ ਸਵਾਲ ਪੁੱਛੇ ਜਾਣ ਤੇ ਜਵਾਬ ਦੇ ਵਿੱਚ ਪੀਲ ਪੁਲਿਸ ਦੇ ਮੀਡੀਆ ਅਧਿਕਾਰੀ ਟਾਇਲਰ ਬੈਲ ਮੋਰੈਨਾ ਨੇ ਕਿਹਾ ਕਿ ਜਾਂਚਕਰਤਾ ਬਿਸ਼ਨੋਈ ਸਮੂਹ ਤੋਂ ਜਾਣੂ ਨੇ ਤੇ ਇਸ ਗੋਲੀਬਾਰੀ ਨਾਲ ਕਿਸੇ ਵੀ ਸਬੰਧ ਤੇ ਵਿਚਾਰ ਕਰਨਗੇ। ਪੀਲ ਪੁਲਿਸ ਦਾ ਮੰਨਣਾ ਹੈ ਕਿ ਇਸ ਵਾਰਦਾਤ ਦਾ ਗੈਂਗ ਨਾਲ ਜੁੜੇ ਹੋਣ ਬਾਰੇ ਅੰਦਾਜ਼ਾ ਲਗਾਉਣਾ ਬਹੁਤ ਛੇਤੀ ਹੋਵੇਗਾ। ਭਾਰਤ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ 'ਚ ਅੱਤਵਾਦੀ ਸੰਗਠਨ ਐਲਾਨਣ ਦੀ ਮੰਗ ਲਗਾਤਾਰ ਜ਼ੋਰ ਫੜ ਰਹੀ ਹੈ। ਕਾਬਿਲੇ ਗੌਰ ਹੈ ਕਿ ਕੈਨੇਡਾ ਭਾਰਤ ਉੱਤੇ ਲਾਰੈਂਸ ਬਿਸ਼ਨੋਈ ਨੂੰ ਢਾਲ ਵਜੋਂ ਵਰਤਣ ਦੇ ਦੋਸ਼ ਲਗਾ ਚੁੱਕਾ ਹੈ। ਭਾਰਤੀ ਜਾਂਚਕਰਤਾਵਾਂ ਦਾ ਅਨੁਮਾਨ ਹੈ ਕਿ ਬਿਸ਼ਨੋਈ ਭਾਰਤ ਦੇ ਕਈ ਰਾਜਾਂ 'ਚ 700 ਮੈਂਬਰਾਂ ਦੇ ਇੱਕ ਗਿਰੋਹ ਨੂੰ ਕੰਟਰੋਲ ਕਰਦਾ ਹੈ। ਪੰਜਾਬ ਪੁਲਿਸ ਸਿਰਫ ਪੰਜਾਬ ਵਿੱਚ ਹੀ ਸਮੂਹ ਦੇ ਹਿਟਮੈਨਾਂ ਦੁਆਰਾ ਵਰਤੇ ਗਏ ਲਗਭਗ 2500 ਗੁਪਤ ਟਿਕਾਣਿਆਂ ਦਾ ਪਤਾ ਲਗਾ ਰਹੀ ਹੈ। ਲਾਰੈਂਸ ਬਿਸ਼ਨੋਈ ਦੇ ਖਿਲਾਫ 30 ਤੋਂ ਵੱਧ ਅਪਰਾਧਿਕ ਮਾਮਲੇ ਹਜੇ ਪੈਂਡਿੰਗ ਨੇ।
ਤੇ ਉਧਰ ਕੈਨੇਡਾ ਦਾ ਪੰਜਾਬੀ ਟਰੱਕ ਡਰਾਈਵਰ ਮੁੜ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਦਰਅਸਲ ਅਮਰੀਕਾ ਦੇ ਵਿੱਚ ਫਲੋਰੀਡਾ ਟਰਨ ਪਾਈਕ ਦੇ ਮਾਮਲੇ ਦੇ ਵਿੱਚ ਭਾਰਤੀ ਪੰਜਾਬੀ ਨੌਜਵਾਨ ਹਰਜਿੰਦਰ ਸਿੰਘ ਗ੍ਰਿਫਤਾਰ ਹੈ ਤੇ ਦੋਸ਼ਾਂ ਦੇ ਹੇਠ ਚੱਲ ਰਿਹਾ ਹੈ, ਕਿਉਂਕਿ 3 ਲੋਕਾਂ ਦੀ ਮੌਤ ਹੋ ਗਈ ਸੀ। ਹੁਣ ਇਸੇ ਹੀ ਮਾਮਲੇ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ ਹੰਬੋਲਟ ਬ੍ਰੌਂਕਸ ਦਾ ਬੱਸ ਹਾਦਸਾ, ਜਿੱਥੇ ਜਸਕੀਰਤ ਸਿੰਘ ਸਿੱਧੂ ਦੇ ਉੱਤੇ ਵੀ ਗੰਭੀਰ ਦੋਸ਼ ਲਗਾਏ ਗਏ ਸੀ ਔਰ ਸਿੱਧੇ ਅਸਿੱਧੇ ਤੌਰ ਦੇ ਉੱਤੇ ਇਹ ਮਾਮਲਾ ਜੋ ਤਾਜ਼ਾ-ਤਾਜ਼ਾ ਹਰਜਿੰਦਰ ਸਿੰਘ ਵਾਲਾ ਮਾਮਲਾ ਹੈ, ਉਹ ਜਸਕੀਰਤ ਸਿੰਘ ਸਿੱਧੂ ਦੇ ਕੇਸ ਨੂੰ ਪ੍ਰਭਾਵਿਤ ਕਰਦਾ ਨਜ਼ਰ ਆ ਰਿਹਾ ਹੈ। ਪਰ ਇਸੇ ਹੀ ਮਾਮਲੇ ਦੇ ਵਿੱਚ ਦੱਸ ਦਈਏ ਕਿ ਜਸਕੀਰਤ ਸਿੰਘ ਸਿੱਧੂ ਨੇ ਸਜ਼ਾ ਵੀ ਭੋਗ ਲਈ ਹੈ ਤੇ ਉਸ ਦੀ ਡਿਪੋਰਟ ਦਾ ਜਿਹੜੀ ਕਾਰਵਾਈ ਹੈ, ਡਿਪੋਰਟ ਦਾ ਜਿਹੜਾ ਮਾਮਲਾ ਹੈ, ਉਹ ਚੱਲ ਰਿਹਾ ਹੈ।
ਹੰਬੋਲਟ ਬੱਸ ਹਾਦਸੇ ਦੇ ਮਾਮਲੇ ਵਿੱਚ ਡਿਪੋਰਟੇਸ਼ਨ ਦੇ ਹੁਕਮਾਂ ਵਿਰੁੱਧ ਅਦਾਲਤੀ ਲੜਾਈ ਲੜ ਰਹੇ ਜਸਕੀਰਤ ਸਿੱਧੂ ਦੀਆਂ ਉਮੀਦਾਂ ਹੋਰ ਮੱਧਮ ਹੁੰਦੀਆਂ ਮਹਿਸੂਸ ਹੋ ਰਹੀਆਂ ਨੇ। ਮਾਰਚ 2019 ਦੇ ਵਿੱਚ ਵਾਪਰੇ ਹਾਦਸੇ ਮਗਰੋਂ 4 ਸਾਲ ਅਤੇ 4 ਮਹੀਨੇ ਦੀ ਜੇਲ੍ਹ ਕੱਟ ਚੁੱਕੇ ਸਿੱਧੂ ਨੂੰ ਪਿਛਲੇ ਸਾਲ ਡਿਪੋਰਟ ਕਰਨ ਦੇ ਹੁਕਮ ਦਿੱਤੇ ਗਏ ਸਨ। ਜਸਕੀਰਤ ਸਿੱਧੂ ਦੇ ਵਕੀਲ ਮਾਈਕਲ ਗ੍ਰੀਨ ਵੱਲੋਂ ਮਨੁੱਖਤਾ ਦੇ ਆਧਾਰ ਤੇ ਪਰਮਾਨੈਂਟ ਰੈਜ਼ੀਡੈਂਸੀ ਬਹਾਲ ਕਰਨ ਦੀ ਅਰਜ਼ੀ ਅਦਾਲਤ 'ਚ ਦਾਖਲ ਕੀਤੀ ਗਈ, ਜਿਸ ਦਾ ਫੈਸਲਾ ਆਉਣ 'ਚ 2 ਸਾਲ ਲੱਗ ਸਕਦੇ ਨੇ। ਸਿੱਧੂ ਦੇ ਵਕੀਲ ਨੇ ਪ੍ਰਵਾਨ ਕੀਤਾ ਹੈ ਕਿ ਹਾਦਸਾ ਬੇਹੱਦ ਦਰਦਨਾਕ ਸੀ, ਪਰ ਬਤੌਰ ਸਜ਼ਾ ਉਸ ਦਾ ਮੁਵੱਕਿਲ ਸਜ਼ਾ ਭੁਗਤ ਚੁੱਕਾ ਹੈ। ਇਸ ਤੋਂ ਇਲਾਵਾ ਉਸ ਦਾ ਬੱਚਾ ਕੈਨੇਡੀਅਨ ਨਾਗਰਿਕ ਹੈ ਤੇ ਉਸ ਨੂੰ ਭਾਰਤ 'ਚ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਹੰਬੋਲਟ ਬੱਸ ਹਾਦਸੇ ਦੌਰਾਨ ਜਾਨ ਗਵਾਉਣ ਵਾਲੇ ਖਿਡਾਰੀਆਂ ਅਤੇ ਹਾਕੀ ਟੀਮ ਦੇ ਸਟਾਫ ਮੈਂਬਰਾਂ ਦੇ ਪਰਿਵਾਰ ਵੀ ਇਸ ਮੁੱਦੇ ਤੇ ਵੰਡੇ ਹੋਏ ਨੇ ਕਿ ਜਸਕੀਰਤ ਸਿੱਧੂ ਨੂੰ ਡਿਪੋਰਟ ਕਰ ਦਿੱਤਾ ਜਾਵੇ ਜਾਂ ਕੈਨੇਡਾ 'ਚ ਰਹਿਣ ਦੀ ਇਜਾਜ਼ਤ ਮਿਲੇ। ਕੈਨੇਡਾ ਦੀਆਂ ਦੋਹਾਂ ਪ੍ਰਮੁੱਖ ਪਾਰਟੀਆਂ ਦੇ ਸੰਸਦ ਮੈਂਬਰ ਪੀਆਰ ਬਹਾਲ ਕੀਤੇ ਜਾਣ ਦੀ ਵਕਾਲਤ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਸਕੀਰਤ ਸਿੱਧੂ ਦੀ ਪਤਨੀ ਅਤੇ ਬੱਚੇ ਇੱਥੇ ਨੇ ਤੇ ਉਹ ਸਜ਼ਾ ਵੀ ਭੁਗਤ ਚੁੱਕਾ ਹੈ। ਹੁਣ ਉਸ ਨੂੰ ਡਿਪੋਰਟ ਕਰਕੇ ਹਾਦਸੇ 'ਚ ਜਾਨ ਗਵਾਉਣ ਵਾਲੇ ਵਾਪਸ ਤਾਂ ਨਹੀਂ ਆ ਸਕਦੇ। ਹਾਦਸੇ ਵੇਲੇ ਜਸਕੀਰਤ ਸਿੱਧੂ ਨੇ ਕੋਈ ਨਸ਼ਾ ਨਹੀਂ ਸੀ ਕੀਤਾ ਹੋਇਆ ਅਤੇ ਨਾ ਹੀ ਹੱਦ ਤੋਂ ਜ਼ਿਆਦਾ ਰਫ਼ਤਾਰ ਹਾਦਸੇ ਦਾ ਕਾਰਨ ਬਣੀ, ਪਰ ਉਸਨੇ ਅਦਾਲਤ ਨੂੰ ਦੱਸਿਆ ਕਿ ਕਾਰਗੋ ਉੱਤੇ ਪਾਈ ਤਰਪਾਲ ਢਿੱਲੀ ਹੋਣ ਕਾਰਨ ਉਸ ਦਾ ਧਿਆਨ ਵਾਰ-ਵਾਰ ਤਰਪਾਲ ਦੇ ਵੱਲ ਜਾ ਰਿਹਾ ਸੀ। ਦੂਜੇ ਪਾਸੇ ਹੰਬੋਲਟ ਬੱਸ ਹਾਦਸੇ ਮਗਰੋਂ ਜਸਕੀਰਤ ਸਿੱਧੂ ਦੀਆਂ ਕਈ ਕਮੀਆਂ ਉੱਭਰ ਕੇ ਆਈਆਂ। ਬਤੌਰ ਡਰਾਈਵਰ ਉਸਨੇ ਟਰੱਕਿੰਗ ਨਾਲ ਸੰਬੰਧਿਤ ਫੈਡਰਲ ਅਤੇ ਪ੍ਰੋਵਿੰਸ਼ੀਅਲ ਰੂਲਸ ਦੀ 70 ਵਾਰ ਉਲੰਘਣਾ ਕੀਤੀ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਲੌਗ ਬੁੱਕ ਦੇ ਨਾਲ ਸੰਬੰਧਿਤ ਸਨ। ਇਸ ਮਾਮਲੇ ਦੀ ਤੁਲਨਾ ਹਰਜਿੰਦਰ ਸਿੰਘ ਦੇ ਨਾਲ ਕੀਤੀ ਜਾ ਰਹੀ ਹੈ। ਇਸ ਮਾਮਲੇ ਦੀ ਤੁਲਨਾ ਫਲੋਰੀਡਾ ਟਰਨ ਪਾਈਕ ਵਾਲੇ ਹਰਜਿੰਦਰ ਸਿੰਘ ਦੇ ਨਾਲ ਕੀਤੀ ਜਾਵੇ ਤਾਂ ਉਹ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਇਆ, ਜਦਕਿ ਜਸਕੀਰਤ ਸਿੰਘ ਜਾਇਜ਼ ਤਰੀਕੇ ਦੇ ਨਾਲ 2014 ਦੇ ਵਿੱਚ ਕੈਨੇਡਾ ਪੁੱਜਿਆ ਸੀ ਤੇ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕੀਤੀ ਸੀ। ਹਰਜਿੰਦਰ ਸਿੰਘ ਨੂੰ ਕਿਸੇ ਵੀ ਕਿਸਮ ਦੀ ਰਿਆਇਤ ਨਹੀਂ ਮਿਲ ਸਕਦੀ, ਪਰ ਜਸਕੀਰਤ ਸਿੰਘ ਦੀ ਆਖਰੀ ਉਮੀਦ ਹਜੇ ਵੀ ਬਾਕੀ ਹੈ।
ਤੇ ਦੂਜੇ ਪਾਸੇ ਸਸਕੇਚੁਆਨ ਦੇ ਪ੍ਰੀਮੀਅਰ ਸਕਾਟ ਮੋ ਨੇ ਸਸਕਟੂਨ ਦੇ ਵਿੱਚ ਸੰਘੀ ਖੇਤੀਬਾੜੀ ਮੰਤਰੀ ਹੀਥ ਮੈਕਡੋਨਲਡ ਤੇ ਉਦਯੋਗ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰਕੇ ਕੈਨੇਡੀਅਨ ਕੈਨੋਲਾ ਬੀਜਾਂ ਤੇ ਚੀਨ ਦੇ ਨਵੇਂ ਟੈਰਿਫਾਂ ਤੇ ਚਰਚਾ ਕੀਤੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਸੰਸਦੀ ਸਕੱਤਰ ਕੋਰੀ ਬਲੋਇਸ ਅਤੇ ਸਸਕੇਚੁਆਨ ਦੇ ਖੇਤੀਬਾੜੀ ਮੰਤਰੀ ਡੈਰਲ Harrison ਨੇ ਵੀ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ। ਚੀਨ ਨੇ ਪਿਛਲੇ ਹਫ਼ਤੇ ਕਨੋਲਾ ਬੀਜਾਂ ਤੇ ਲਗਭਗ 76% ਟੈਰਿਫ ਲਗਾਇਆ ਸੀ। ਇਹ ਮਾਰਚ ਤੋਂ ਕੈਨੋਲਾ ਤੇਲ ਅਤੇ ਮੀਲ ਤੇ ਪਹਿਲਾਂ ਹੀ ਲਾਗੂ 100% ਡਿਊਟੀਆਂ ਤੋਂ ਬਾਅਦ ਵਾਧੂ ਚਾਰਜੇਸ ਲਗਾਏ ਗਏ ਨੇ। ਇਹ ਸਾਰਾ ਕੁਝ ਉਦੋਂ ਹੋਇਆ ਹੈ ਜਦੋਂ ਵਾਢੀ ਸ਼ੁਰੂ ਹੋ ਰਹੀ ਹੈ ਔਰ ਸਕਾਟ ਮੋ ਨੇ ਕਿਹਾ ਕਿ ਉਤਪਾਦਕ ਪਹਿਲਾਂ ਹੀ ਕੈਨੇਡਾ ਦੇ ਵਿੱਚ ਘੁੰਮ ਰਹੇ ਨੇ। ਸਾਰੇ ਆਰਥਿਕ ਅਤੇ ਉਦਯੋਗਿਕ ਅਨਿਸ਼ਚਿਤਤਾ ਦੇ ਵਿਚਾਲੇ ਇਹ ਇੱਕ ਤਰ੍ਹਾਂ ਦਾ ਝਟਕਾ ਹੈ ਉਹਨਾਂ ਲੋਕਾਂ ਵਾਸਤੇ। ਸੋ ਇਹ ਵੀ ਆਖਿਆ ਗਿਆ ਕਿ ਕਨੋਲਾ ਤੇਲ, ਬੀਜ ਅਤੇ ਮੀਲ ਦੇ ਲਈ ਸਸਕੇਚੁਆਨ ਦਾ ਸਭ ਤੋਂ ਵੱਡਾ ਬਾਜ਼ਾਰ ਸੰਯੁਕਤ ਰਾਜ ਅਮਰੀਕਾ ਹੈ ਅਤੇ ਇਸ ਦਾ ਦੂਜਾ ਸਭ ਤੋਂ ਵੱਡਾ ਬਾਜ਼ਾਰ ਚੀਨ ਹੈ। ਮੋ ਨੇ ਇਹ ਵੀ ਆਖਿਆ ਕਿ ਸਸਕੇਚੁਆਨ ਨੂੰ ਚੀਨ ਦੇ ਨਵੇਂ ਟੈਰਿਫਾਂ ਦੇ ਨਾਲ ਨਜਿੱਠਣ ਲਈ ਉਦਯੋਗ ਤੇ ਬਾਕੀ ਪ੍ਰਾਂਤਾਂ ਅਤੇ ਸੰਘੀ ਸਰਕਾਰ ਦੇ ਨਾਲ ਮਿਲ ਕੇ ਕੰਮ ਕਰਨ ਦੀ ਲੋੜ ਹੈ। ਕੈਨੇਡਾ ਦੇ ਅੰਦਰ ਸਖਤ ਰੈਗੂਲੇਟਰੀ ਉਪਾਅ ਕੀਤੇ ਜਾਣ ਦੀ ਵੀ ਜ਼ਰੂਰਤ ਵੱਲ ਉਹਨਾਂ ਨੇ ਇਸ਼ਾਰਾ ਕੀਤਾ ਹੈ।
First is to protect the market share and the market access that we have into those significant markets, namely the United States of America, of which we are experiencing much uncertainty on a number of fronts, including agricultural products, as well as China, where we have seen first retaliatory tariffs on oil and meal to the tune of about 100%, or a 100%, and more recently, the allegations of dumping with an anti-dumping study that has resulted in a seed tariff of 76%. And we must remember the size and scope and the impact of just the canola industry alone in Canada. It is a $43 billion industry, employing over 200,000 Canadians each and every day. And so really 3 points as we move forward. First is we need to engage at every level. Myself will be in China in the next couple of weeks with potentially another opportunity for engagement before the end of the calendar year. To work alongside our federal government to ensure that we are advocating and advancing to ultimately what will find, how the people that will find the resolution to this trade challenge that we have on all three products, whether it be the retaliatory tariffs on the seed and meal, or whether it be the allegations of dumping on the seed, sorry, retaliatory on oil and meal. And that is going to happen by our federal government and our Prime Minister meeting with President Xi and finding our way, not only, I would say, to the opportunity and to a better place with respect to the canola industry, but the opportunities that we might have more broadly across Canada in expanding our trade and expanding additional production of all industries to a place like China. There will be opportunities for the President and the Prime Minister to meet. I think when you look at the global calendar of events, and we will be working alongside Kody Blois as well as other ministers in an effort for that to happen. Second is ultimately at some point in time, should this temporary tariff last for any Degree of or period of time is we will have to work together to signal that we are there to support the canola industry, the exporting industry, on our agri-food industry more broadly. And those conversations will continue. And last, not least, but I would say most strategic and most important, is we need to control what we can control here as Canadians. More broadly, controlling the domestic market that we may have today and tomorrow in the canola industry.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।